ROMI ਨੇ advocate harpal singh khaira ਖ਼ਿਲਾਫ਼ ਕੀਤੇ ਕੁਝ ਸਬੂਤ ਪੇਸ਼ ਤੇ bhai amritpal singh ਬਾਰੇ ਕੀ ਗੱਲਬਾਤ ਹੋਈ, ਸੁਣਦੇ ਹਾਂ ਪੂਰਾ ਲਾਈਵ। ਤੁਸੀਂ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨਾਂ ਵਿੱਚ ਜ਼ਰੂਰ ਦਿਓ ਜੀ।
ਫਿਰ ਤੁਹਾਨੂੰ ਮੈਂ ਸਬੂਤ ਦਿਖਾਉਣੇ ਸ਼ੁਰੂ ਕਰਦਾ ਹਰਪਾਲ ਸਿੰਘ ਖਾਰੇ ਦੇ ਜਿਹੜੇ ਮਤਲਬ ਜਾਣੀ ਕਿ ਵੀ ਇਹਨੇ ਕੀ ਟੁੱਚੀ ਹਰਕਤ ਕੀਤੀ ਆ, ਉਹਦੇ ਆਪਣੇ ਕੋਲ ਪੇਪਰ ਪਹੁੰਚ ਚੁੱਕੇ ਨੇ। ਤੇ ਦੂਜੀ ਗੱਲ ਜਿਹੜੀ ਮੈਂ ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਇੱਕ ਸਕਰੀਨਸ਼ਾਟ ਪਾ ਕੇ ਹਟਿਆ ਭਾਈ ਸਾਹਿਬ ਦੇ ਰੂਮ ਦਾ, ਜਿੱਥੇ ਭਾਈ ਸਾਹਿਬ ਨੇ ਬੈਠ ਕੇ, ਜਿਹਨੂੰ ਇਹ ਕਹਿੰਦੇ ਨੇ ਡਿਪਟੀ ਸੁਪਰਡੈਂਟ ਦਾ ਰੂਮ, ਅਸਲ ਉਹ ਡਿਪਟੀ ਸੁਪਰਡੈਂਟ ਦਾ ਰੂਮ ਹੀ ਨਹੀਂ ਹੈਗਾ ਉਹ, ਸਾਨੂੰ ਪਹਿਲੇ ਦਿਨ ਤੋਂ ਪਤਾ ਸੀਗਾ ਤੇ ਉਹਦੇ ਪ੍ਰੂਫ ਅਸੀਂ ਰੱਖਾਂਗੇ ਫੋਟੋਆਂ ਦੇ ਵਿੱਚ। ਤੇ ਜਿਹੜੀ ਕੰਟਰੀ 'ਚ ਭਾਈ ਸਾਹਿਬ ਜੀ ਰਹਿੰਦੇ ਨੇ ਜਾਂ ਜਿਹੜੀ ਸਟੇਟ 'ਚ ਇਸ ਟਾਈਮ ਭਾਈ ਸਾਹਿਬ ਜੀ ਬੈਠੇ ਨੇ, ਜਿਹੜੇ ਉਹਦੇ ਇਰਦ ਗਿਰਦ ਸਰਕਾਰੀ ਮੁਲਾਜ਼ਮ ਜਾਂ ਸਫਾਈ ਕਰਤਾ ਜਾਂ ਕੁਝ ਵੀ ਨੇ, ਜਿਵੇਂ ਭਾਈ ਸਾਹਿਬ ਨੂੰ ਜੇਲ੍ਹ ਦੇ ਵਿੱਚ ਸਹੂਲਤਾਂ ਉਪਲਬਧ ਹੋ ਜਾਂਦੀਆਂ ਨੇ, ਫੋਨ ਮਿਲ ਜਾਂਦੇ ਨੇ, ਸਿਮ ਮਿਲ ਜਾਂਦੇ ਨੇ, ਲੈਪਟਾਪ ਪਹੁੰਚ ਜਾਂਦੇ ਨੇ, ਐਲ ਸੀ ਡੀ, ਚਲੋ ਵਕੀਲ ਸਾਰਾ ਕੁਝ ਕਲੀਅਰ ਕਰੇ ਗਿਆ ਉਹ ਤਾਂ, ਇਹ ਤਾਂ ਹੁਣ ਗੱਲ ਕਰਨ ਦੀ ਲੋੜ ਹੀ ਨਹੀਂ। ਡੱਬਿਆਂ ਗੋਲੀਆਂ ਦੇ ਡੱਬੇ ਭਾਈ ਉਹ ਵੀ ਮਿਲਦੇ ਨੇ, ਇਹ ਅਸੀਂ ਨਹੀਂ ਕਹਿ ਰਹੇ। ਇਹਨਾਂ ਨੇ ਜਿਹੜੇ ਵਰਿੰਦਰ ਫੌਜੀ ਜਿਹੜੇ ਇਹਨਾਂ ਦੇ ਨਾਲ ਰਹੇ ਹੋਏ ਸਾਥੀ ਨੇ ਬਾਜੇਖਾਨੇ ਵਾਲੇ, ਉਹਨਾਂ ਦੇ ਬਿਆਨ ਨੇ ਭਾਈ, ਉਹ ਵੀ ਸਾਡੇ ਕੋਲ ਪਹੁੰਚੇ ਹੋਏ ਨੇ। ਤੀਹ ਪੈਂਤੀ ਪੇਜ ਨੇ ਜਿਨ੍ਹਾਂ ਜਿਨ੍ਹਾਂ ਉੱਤੇ ਸਾਰਿਆਂ ਦੇ ਬਿਆਨ ਨੇ ਇਹਨਾਂ ਦੇ ਵੀ ਕੀ ਕੀ ਕੁਛ ਉੱਥੇ ਹੋ ਰਿਹਾ, ਚਾਚਾ ਹਰਜੀਤ ਕੀ ਕਰਦਾ ਰਿਹਾ, ਜਾਂ ਮਤਲਬ ਅੱਜ ਦੇ ਟਾਈਮ ਦੇ ਵਿੱਚ ਸਿਰਫ ਇਕੱਲੀ ਅੰਮ੍ਰਿਤਪਾਲ ਦੀ ਹੀ ਕਿਉਂ ਗੱਲ ਹੋ ਰਹੀ ਆ, ਕਿਉਂ ਨਹੀਂ ਚਾਚੇ ਹਰਜੀਤ ਦੀ ਗੱਲ ਹੋ ਰਹੀ, ਕਿਉਂ ਨਹੀਂ ਕਲਸੀ ਦੀ ਹੋ ਰਹੀ, ਕਿਉਂ ਨਹੀਂ ਰੌਂਕ ਦੀ ਹੋ ਰਹੀ, ਕਿਉਂ ਨਹੀਂ ਬਸੰਤ ਸਿੰਘ ਦੀ ਜਾਂ ਕਿਸੇ ਹੋਰ ਦੀ ਹੋ ਰਹੀ। ਅੱਛਾ, ਮੈਂ ਗੱਲ ਹੋਰ ਇੱਥੇ ਕਰਦੀ ਆਪਾਂ, ਕੁਛ ਕੁ ਅਨਪੜ੍ਹ ਲੋਕ ਭੇਡ ਸਾਨੂੰ ਕਹੀ ਜਾਂਦੇ ਨੇ ਵੀ ਅਨਪੜ੍ਹ ਆ, ਅਸੀਂ ਤਾਂ ਭਾਈ ਜਮੈ ਡੰਗਰ ਅਨਪੜ੍ਹ ਮੰਨ ਲੈਂਦੇ, ਚਲੋ ਮੰਨ ਲੈਂਦੇ ਆ, ਕੱਟ ਕੇ ਲਾ ਦਿਓ ਵੀ ਕਹਤਾ ਭਾਈ ROMI ਨੇ। ਤੁਸੀਂ ਤਾਂ ਪੜ੍ਹੇ ਲਿਖੇ ਹੋ, ਜੇ ਤੁਹਾਨੂੰ ਇੰਨੀ ਅਕਲ ਹੁੰਦੀ ਨਾ, ਜੇ ਤੁਹਾਨੂੰ ਇੰਨਾ ਤਜਰਬਾ ਹੁੰਦਾ ਚੀਜ਼ ਦਾ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅੱਜ ਤੱਕ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਇੱਕ ਇੰਟਰਵਿਊ ਹੋਇਆ ਸੀਗਾ, ਉਹ 'ਚ ਬੜਾ ਰੌਲਾ ਪਿਆ ਸੀਗਾ, ਇਹ ਜੀ ਸਰਕਾਰੀ ਹੈ ਜੀ, ਇੰਟਰਵਿਊ ਕਿਵੇਂ ਹੋ ਗਿਆ ਜੀ, ਇਹ ਕਿਵੇਂ ਹੋ ਗਿਆ, ਉਹ ਕਿਵੇਂ ਹੋ ਗਿਆ। ਮੰਤਰੀ ਬਾਜੇਕੇ ਦਾ ਤੇ ਦੌਲਤਪੁਰ ਦਾ ਜਿਹੜਾ ਮੁੰਡਾ ਬਸੰਤ ਸਿੰਘ, ਉਹ ਪੰਜਾਬ ਦੀ ਜੇਲ੍ਹ 'ਚ ਬੈਠ ਕੇ ਜਗਦੀਪ ਥਲੀ ਦੇ ਚੈਨਲ ਦੇ ਉੱਤੇ ਇੰਟਰਵਿਊ ਹੋ ਰਿਹਾ। ਅੱਜ ਤੱਕ ਕਦੇ ਹੋਇਆ? ਜਥੇਦਾਰ ਜਗਤਾਰ ਸਿੰਘ ਹਵਾਰਾ ਦਾ, ਜਾਂ ਚਲੋ ਹੋਰ ਵੀ ਕਈ ਸਿੰਘ ਸਾਡੇ, ਚਲੋ ਜਥੇਦਾਰ ਜਗਤਾਰ ਸਿੰਘ ਹਵਾਰਾ ਤਾਂ ਪੰਜਾਬ ਦੀ ਸਟੇਟ ਤੋਂ ਬਾਹਰ ਨੇ, ਹੋਰ ਕਈ ਸਿੰਘ ਸਾਡੇ ਉੱਥੇ ਬੈਠੇ ਨੇ, ਹੋਇਆ ਕਦੇ ਅੱਜ ਤੱਕ? ਲਿਆਓ ਕੱਢ ਕੇ। ਚਲੋ ਇਹ ਗੱਲਾਂ ਨਹੀਂ ਮੈਂ ਕਰਨੀਆਂ। ਮੈਂ ਜੀ ਇੱਕ ਤੁਹਾਨੂੰ ਚਾਹੀਦਾ ਹੋਣਾ, ਇਹਨਾਂ ਨੇ ਜਦ ਮੈਂ ਕੱਲ੍ਹ ਲਿਖ ਕੇ ਪਾਈ ਆ ਨਾ ਗੱਲ, ਇਹ ਫੋਟੋ ਆਈ ਭਾਈ, ਜਿਹੜਾ ਕੁਝ ਸਾਡੇ ਪੇਜ ਤੇ, ਮੇਰੇ ਇੱਧਰਲੇ ਪੇਜ ਤੇ ਜਾਂ ਬਰਾੜ ਸਾਹਿਬ ਦੇ ਜਾਂ ਸਾਡੇ ਨਾਲ ਦੇ ਜਿੰਨੇ ਬੰਦੇ ਨੇ ਜਿਹੜੇ ਪੇਜਾਂ ਦੇ ਉੱਤੇ ਸਮਾਨ ਪੈਂਦਾ, ਇਹ ਸਾਡੇ ਵੱਲੋਂ ਚੈਲੰਜ ਹੁੰਦਾ, ਹੋਰਾਂ ਦਾ ਸਾਨੂੰ ਪਤਾ ਨਹੀਂ। ਇਹ ਭਾਈ ਜੇ ਡੁਪਲੀਕੇਟ ਹੋਇਆ ਜਾਂ ਏ ਆਈ ਨਾਲ ਕ੍ਰੀਏਟ ਹੋਇਆ, ਸਾਨੂੰ ਕੱਢ ਕੇ ਲਿਆ ਦਿਓ, ਸਬੂਤ ਰੱਖ ਦਿਓ, ਅਸੀਂ ਭਾਈ ਸਾਹਿਬ ਤੋਂ ਮਾਫੀ ਮੰਗ ਕੇ ਉੱਠ ਖੜਾਂਗੇ।
ਤੇ ਭਾਈ ਸਾਹਿਬ ਨੂੰ ਇਹ ਲੱਗਦਾ ਸੀਗਾ ਵੀ ਭਾਈ ਦੁਨੀਆ ਦੇ ਵਿੱਚ ਜਿੰਨਾ ਮਰਜ਼ੀ ਪਾਗਲ ਬਣਾ ਦੇਵੇ, ਸਾਡੇ ਦੋ ਬੰਦੇ ਗਏ ਨੇ, ਅਵਤਾਰ ਸਿੰਘ ਖੰਡਾ ਤੇ deep sidhu, ਵੀ ਉਹ ਚਲੇ ਗਏ, ਵੀ ਮਗਰ ਸਾਰੇ ਘੁੱਗਨਾ ਤੇ ਬੈਠੇ ਨੇ, ਵੀ ਕਿਸੇ ਨੇ ਕੋਈ ਇੰਟਰਸਟ ਹੀ ਨਹੀਂ ਲੈਣਾ ਚੀਜ਼ ਦੇ ਵਿੱਚ। ਪਰ ਭਾਈ ਸਾਹਿਬ ਨੂੰ ਭੁੱਲ ਗਏ ਭਾਈ ਸਾਹਿਬ ਵੀ ਜਿਹੜੀ ਦੁਨੀਆ 'ਚ ਤੁਸੀਂ ਰਹਿੰਦੇ ਹੋ, ਇੱਥੇ ਹਰ ਇੱਕ ਦਾ ਪਿਓ ਬੈਠਾ ਗਾਂਹ ਦੀ ਗਾਂਹ। ਇਹਨਾਂ ਨੂੰ ਲੱਗਦਾ ਸੀ ਗੁਰਪ੍ਰੀਤ ਹਰੀਨੌ ਦੇ ਜਾਣ ਤੋਂ ਬਾਅਦ ਇਹ ਗੱਲ ਠੱਪ ਹੋ ਜਾਣੀ ਆ, ਲੋਕ ਇਹਨਾਂ ਨੇ ਡਰ ਕੇ ਪਿੱਛੋਂ ਪੈ ਜਾਣਾ। ਪਰ ਭਾਈ ਸਾਹਿਬ ਨੂੰ ਕੀ ਪਤਾ ਸੀਗਾ ਵੀ ਅਸੀਂ ਜਿੱਥੇ ਭਾਈ ਸਾਹਿਬ ਦੀ ਸੋਚਣੀ ਖਤਮ ਹੁੰਦੀ ਹੈ ਉੱਥੋਂ ਸ਼ੁਰੂ ਕਰਦੇ ਹਾਂ। ਜਿਹੜੀ ਜਿਹੜੀਆਂ ਚੀਜ਼ਾਂ ਹਰੀਨੌ ਦੇ ਕੋਲ ਸੀਗੀਆਂ ਉਹ ਸਾਰੀਆਂ ਸਾਡੇ ਤਕਰੀਬਨ ਜਿਹੜੇ ਅਸੀਂ ਪੰਦਰਾਂ ਸੋਲਾਂ ਜਾਂ ਜਿੰਨੇ ਵੀ ਅਸੀਂ ਸਾਰਿਆਂ ਕੋਲ ਪਹੁੰਚੀਆਂ ਹੋਈਆਂ ਨੇ, ਹੈਗੀਆਂ ਨੇ, ਉਹ ਕੱਢਾਂਗੇ ਟਾਈਮ ਸਿਰ। ਫਿਲਹਾਲ ਜਿਹੜੇ ਅੱਜ ਦੇ ਪ੍ਰੈਜ਼ੈਂਟ ਦੇ ਜਿਹੜੇ ਮੁੱਦੇ ਚੱਲ ਰਹੇ ਨੇ, ਥੋੜ੍ਹੇ ਜਿਹੇ ਇਹਨਾਂ 'ਚ ਬਿਜ਼ੀ ਆ। ਭਾਈ ਸਾਹਿਬ ਦੀ ਜੇ ਟੈਂਡਰ ਚਾਰਟ ਦੀ ਵੀ ਆਪਾਂ ਵਿਆਖਿਆ ਕਰਨੀ ਆ, ਜਿਹਦੇ ਵਿੱਚ ਉਹ ਦੱਸ ਰਹੇ ਨੇ। ਚਲੋ ਉਹ ਆਪਾਂ ਜੇ ਇੱਕ ਪਾਸੇ ਰੱਖਦੇ ਹਾਂ, ਕਿਉਂਕਿ ਅੱਜ ਮੁੱਦਾ ਨਹੀਂ ਹੈਗਾ, ਆਪਾਂ ਖਾਰੇ ਵਾਲੀ ਗੱਲ ਕਰੀਏ। ਮੈਂ ਕੱਲ੍ਹ ਲਿਖ ਕੇ ਪਾਇਆ ਸੀਗਾ, ਅੰਮ੍ਰਿਤਪਾਲ ਦੀ ਇੱਕ ਫੋਟੋ ਆਈ ਹੈ ਜੀ, ਉਹੀ ਜਿਹੜੀ ਜਿੱਥੇ ਬੈਠੀ ਜੱਜਾਂ ਨਾਲ ਵਾਰਤਾਲਾਪ ਹੋ ਰਹੀ ਆ, ਉੱਥੇ ਰੋਇਆ ਜੀ ਉਹ ਅੰਮ੍ਰਿਤਪਾਲ। ਕਈਆਂ ਨੇ ਭੇਡਾਂ ਨੇ ਲਿਖਿਆ ਜੀ ਏ ਆਈ ਨਾਲ ਬਣਾਈ ਆ, ਕਈਆਂ ਨੇ ਲਿਖਿਆ ਜੀ ਆਹ ਕੁਛ ਕਰਤਾ ਜੀ, ਇਹ ਕੁਛ ਲਿਖਤਾ ਜੀ, ਜਾਂ ਇੱਕਣ ਬਣ ਗਈ ਜਾਂ ਉੱਦਾਂ ਬਣ ਗਈ। ਤੇ ਮੈਂ ਫੇਰ ਕਹਿਣਾ, ਮੇਰੇ ਪੇਜ ਤੇ ਜਿਹੜੀ ਫੋਟੋ ਪੈਂਦੀ ਆ, ਤੁਹਾਡੇ ਚੋਂ ਇੱਕ ਵੀ ਬੰਦਾ ਜੋ ਕਲੀਅਰ ਕਰ ਗਿਆ ਵੀ ਏ ਆਈ ਨਾਲ ਬਣੀ ਹੋਈ ਆ, ਤਾਂ ਮੈਂ ਦੁਬਾਰਾ 'ਚ ਫੇਰ ਰਿਪੀਟ ਕਰ ਦਵਾਂ ਵੀ ਭਾਈ ਮੈਂ ਮਾਫੀ ਮੰਗ ਕੇ ਉੱਠ ਖੜੂੰ ਭਾਈ ਸਾਹਿਬ ਤੋਂ ਵੀ ਭਾਈ ਭਾਈ ਸਾਹਿਬ ਠੀਕ ਸੀਗੇ। ਇਹ ਗੱਲ ਹੋ ਗਈ ਇੱਕ। ਦੂਜੀ ਗੱਲ ਆ ਜੋ ਜਿਵੇਂ ਮੈਂ ਕੱਲ੍ਹ ਲਿਖ ਕੇ ਪਾਇਆ ਸੀਗਾ ਵੀ ਚਲੋ ਸਾਨੂੰ ਉਹ ਚੀਜ਼ ਤੇ ਤਰਸ ਹੈਗਾ, ਜੇ ਤਰਸ ਆਪਾਂ ਕਰੀਏ, ਤਰਸ ਉਹ ਤਰਸ ਨਹੀਂ ਹੈਗਾ ਸਾਨੂੰ ਵੀ ਅੰਮ੍ਰਿਤਪਾਲ ਨੇ ਕੀ ਕੀਤਾ। ਅੰਮ੍ਰਿਤਪਾਲ ਨੇ ਉਹ ਪੰਥ ਨਾਲ ਧੋਖਾ ਕੀਤਾ ਜਿੱਥੇ ਬਾਬੇ ਫਤਿਹ ਸਿੰਘ ਦਾ ਲਹੂ ਡੁੱਲਿਆ, ਜਿਹੜੇ ਪੰਥ ਦੇ ਉੱਤੇ। ਉਸ ਜੇ ਕਿਸੇ ਭਾਈ ਸਾਹਿਬ ਕਿਸੇ ਬੰਦੇ ਨਾਲ ਕਰ ਜਾਂਦੇ ਜਾਂ ਕਿਸੇ ਹੋਰ, ਚਾਹੇ ਅਵਤਾਰ ਸਿੰਘ ਖੰਡਾ ਚਾਹੇ deep sidhu ਤੱਕ ਰਹਿੰਦੇ, ਕੋਈ ਚੱਕਰ ਨਹੀਂ ਸੀਗਾ, ਪਰ ਉਹਨੇ ਕੌਮ ਨਾਲ ਧੋਖਾ ਕੀਤਾ। ਤੇ ਕੌਮ ਤੇ ਸੰਗਤ ਸਾਡੇ ਲਈ ਭਾਈ ਮੇਨ ਆ। ਜਿੰਨੀਆਂ ਭੇਡਾਂ ਇਹਦੀਆਂ ਬੋਲਦੀਆਂ ਨੇ ਆ ਕੇ ਫੇਕ ਆਈਡੀਆਂ ਤੋਂ ਜਾਂ original ਆਈਡੀ ਇੱਕ ਦੋ ਹੈਗੇ ਨੇ ਲੱਗੇ ਹੋਏ ਵੈਰੀਫਾਈ ਪੇਜ ਤੋਂ, ਤੁਸੀਂ ਪੰਥਕ ਨਹੀਂ ਹੋ ਸਕਦੇ ਨਾ। ਤੁਸੀਂ ਸਿੱਖ ਕੌਮ ਨੂੰ ਆਪਣੇ ਆਪ ਨੂੰ ਕਹਾਇਆ ਕਰੋ ਵੀ ਭਾਈ ਅਸੀਂ ਸਿੱਖ ਕੌਮ ਦੇ ਵਿੱਚੋਂ ਆ। ਬਾਬੇ ਫਤਿਹ ਵੱਲ ਦੇਖਿਆ ਕਰੋ, ਉਹਨਾਂ ਦੇ ਹੁਣ ਦਿਨ ਚੱਲ ਪੈਣੇ ਨੇ। ਹਾਂ, ਇਹ ਵੀ ਮੈਂ ਗੱਲ ਕਰਦਾ ਵਾਂ, ਚਲੋ ਤੁਰ ਪਈ। ਇਹ ਕਹਿੰਦੇ ਜੀ ਹੁਣ ਤੁਸੀਂ ਹਟ ਜਾਓ, ਆਹ ਦਸ ਪੰਦਰਾਂ ਦਿਨ ਲਿਖਦੇ ਨੇ ਸਾਨੂੰ ਵੀ ਭਾਈ ਇੱਥੇ ਸ਼ਹੀਦੀ ਦਿਹਾੜੇ ਨੇ। ਸਾਡੇ ਲਈ ਸ਼ਹੀਦੀ ਦਿਹਾੜੇ ਆ ਨਾ ਸਿੱਖ ਕੌਮ ਦੇ ਵਿੱਚ ਪਹਿਲੀ ਜਨਵਰੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਚੱਲਦੇ ਨੇ। ਇੱਦਾਂ ਦਾ ਕੋਈ ਦਿਨ ਨਹੀਂ ਗਿਆ, ਇੱਦਾਂ ਦਾ ਕੋਈ ਰਾਤ ਨਹੀਂ ਗਈ, ਇੱਦਾਂ ਦੀ ਕੋਈ ਘੜੀ ਨਹੀਂ ਗਈ, ਸਕਿੰਟ ਨਹੀਂ ਗਿਆ ਵੀ ਜਿੱਥੇ ਸਿੱਖਾਂ ਦਾ ਖੂਨ ਨਾ ਡੁੱਲਿਆ ਹੋਵੇ। ਫਿਰ ਵੀ ਅੱਜ ਵੀ ਸਾਡੇ ਸਿੱਖ ਜਿਉਂਦੇ ਨੇ। ਸਾਡੇ ਲਈ ਪਹਿਲੀ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਸਾਡੇ ਲਈ ਰਾਜਾ ਇੰਪੋਰਟੈਂਟ ਨਹੀਂ ਹੈਗਾ ਵੀ ਰਾਜਾ ਕੀ ਆ, ਸਾਡੇ ਲਈ ਪ੍ਰਜਾ ਇੰਪੋਰਟੈਂਟ ਆ। ਮੈਂ ਐਗਜ਼ਾਮਪਲ ਦੇ ਦਿੰਦਾ, ਗੁਰੂ ਸਾਹਿਬ ਤਾਂ ਜਿਹੜੇ ਲੜੇ ਲੜੇ, ਗੁਰੂ ਸਾਹਿਬ ਨਾਲ ਜਿਹੜੇ ਉਸ ਟਾਈਮ ਖੜਨੇ ਵਾਲੇ ਸਿੰਘ ਸੀਗੇ, ਉਹਨਾਂ ਦੀ ਵੀ ਉਨੀ ਰਿਸਪੈਕਟ ਆ ਵੀ ਕਿਹੜੇ ਸੀਗੇ ਉਹ, ਕੌਣ ਸੀ ਉਹ ਜਿਹਨਾਂ ਨੇ ਆਪਣੇ ਪਰਿਵਾਰ ਛੱਡ ਕੇ ਗੁਰੂ ਸਾਹਿਬ ਪਿੱਛੇ ਤੁਰ ਪਏ ਤੇ ਉਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਜੇ ਅੱਜ ਸਾਡੇ ਜੰਗੀ ਯੋਧਿਆਂ ਦਾ ਨਾਂ ਬੋਲਦਾ ਤਾਂ ਉਹਨਾਂ ਵਿੱਚ ਸਭ ਤੋਂ ਬੜੀ ਐਗਜ਼ਾਮਪਲ ਉਹਨਾਂ ਦੀ ਪ੍ਰਜਾ ਦੀ, ਉਹਨਾਂ ਦੇ ਸਿੰਘਾਂ ਦੀ ਆ, ਉਹਨਾਂ ਕਰਕੇ ਬੋਲਿਆ। ਜੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਈ ਜਾਣਦਾ ਤਾਂ ਹਰੀ ਸਿੰਘ ਨਲੂਏ ਕਰਕੇ ਜਾਣਦਾ।
ਜੇ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਕੋਈ ਜਾਣਦੇ ਨੇ ਤਾਂ ਉਹਦੇ ਆਲੇ ਦੁਆਲੇ ਜਿਹੜੇ ਚਾਰ ਪੁੱਤਰ ਸੀਗੇ ਉਹਦੇ ਕਰਕੇ ਉਹਦੀ ਪਛਾਣ। ਜੇ ਉਹਨਾਂ ਨੂੰ ਕੋਈ ਜਾਣਦਾ ਤਾਂ ਜਿਹੜੀ ਉਹਦੇ ਆਲੇ ਦੁਆਲੇ ਸਿੰਘ ਸੀਗੇ ਉਹਨਾਂ ਕਰਕੇ ਉਹਦੀ ਪਛਾਣ। ਗੁਰੂ ਸਾਹਿਬ ਨੇ ਕਿਉਂ ਕਿਹਾ ਸੀਗਾ ਜਦ ਚਮਕੌਰ ਦੀ ਗੜ੍ਹੀ ਦੇ ਵਿੱਚ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਜਦ ਸਾਹਿਬਜ਼ਾਦੇ ਬੜੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਪਈਆਂ ਸੀਗੀਆਂ, ਗੁਰੂ ਸਾਹਿਬ ਜੀ ਆਪਣੀ ਜੁੱਤੀ ਖੋਲ ਕੇ ਉੱਥੇ ਹੀ ਲੰਘੇ ਵਿੱਚ ਜੀ। ਕਿਸੇ ਨੇ ਪੁੱਛਿਆ ਵੀ ਜੁੱਤੀ ਕਿਉਂ ਲਾਹੀ? ਉਹ ਕਹਿੰਦਾ ਮੈਂ ਇਸ ਕਰਕੇ ਲਾਹੀ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੇਰੇ ਪੈਰ ਮੇਰੇ ਬੱਚਿਆਂ ਦੇ ਕੇਸ ਜਾਂ ਮਤਲਬ ਉਹਨਾਂ ਨੂੰ ਲੱਗਣ। ਤੇ ਨੰਬਰ ਦੋ ਤੇ ਕਿਸੇ ਨੇ ਕਿਹਾ ਸੀ ਗੁਰੂ ਸਾਹਿਬ ਨੂੰ, ਨਾਲ ਦੇ ਸਿੰਘ ਨੇ, ਵੀ ਤੁਹਾਡੇ ਪੁੱਤਰ ਨੇ ਭਾਈ ਸ਼ਹੀਦ ਹੋਏ ਪਏ ਨੇ, ਵੀ ਇਹਨਾਂ ਤੇ ਕੱਪੜਾ ਤਾਂ ਪਾ ਜਾਓ। ਤੇ ਗੁਰੂ ਸਾਹਿਬ ਨੇ ਉੱਥੇ ਗੱਲ ਕਹੀ ਸੀ, ਦੋ ਤੇ ਕੱਪੜਾ ਕਿਉਂ ਪਾਉਣਾ ਮੈਂ, ਵੀ ਜਿਹੜੇ ਬਾਕੀ ਵੀ ਸ਼ਹੀਦ ਹੋਏ ਨੇ ਇਹ ਸਾਰੇ ਮੇਰੇ ਨੇ, ਵੀ ਜਿਵੇਂ ਉਹ ਨੇ ਉਹ ਕਣੇ ਨੇ। ਤੇ ਜਦ ਮਾਤਾ ਜੀ ਪਹੁੰਚੇ ਸੀ ਪੰਡਾਲ ਦੇ ਵਿੱਚ ਜਿੱਥੇ ਬੜੇ ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਪੁੱਛਿਆ ਮਾਤਾ ਨੇ ਆ ਕੇ, ਇਤਿਹਾਸਕਾਰ ਦੱਸਦੇ ਨੇ, ਕਿਤਾਬਾਂ ਪੜ੍ਹਿਆ ਕਰੋ ਜ਼ਰੂਰ। ਕਹਿੰਦੇ ਜੀ ਮੇਰੇ ਸਾਹਿਬਜ਼ਾਦੇ ਕਿੱਥੇ ਨੇ? ਤੇ ਗੁਰੂ ਸਾਹਿਬ ਦੇ ਹੁਕਮ ਸੀਗਾ ਵੀ ਨਿਗਾਹ ਘੁਮਾ ਕੇ ਪਿੱਛੇ ਦੇਖ, ਅਬ ਸਾਰੇ ਉਹ ਆਪਣੇ ਹੋਣੇ ਆ। ਉੱਥੇ ਇੱਕ ਗੱਲ ਹੋਈ ਸੀ ਭਾਈ, ਜੇ ਚਾਰ ਵਾਰੇ ਤਾਂ ਕਿਆ ਹੁਆ, ਅਜੀਬ ਤਾਂ ਕਈ ਹਜ਼ਾਰ। ਸੋ ਇਹ ਉਹ ਪੰਥ ਆ, ਮੈਂ ਨਹੀਂ ਕਹਿੰਦਾ ਮੈਂ ਬੜਾ ਕੁਛ ਕਰਤਾ ਜਾਂ ਬਰਾੜ ਨੇ ਬੜਾ ਕੁਛ ਕਰਤਾ ਜਾਂ ਸਾਡੇ ਚੋਂ ਕਿਸੇ ਬੰਦੇ ਨੇ ਬਹੁਤ ਕੁਛ ਕਰਤਾ, ਨਾ, ਅਸੀਂ ਜ਼ੀਰੋ ਬਰਾਬਰ ਹਾਂ, ਗੁਰੂ ਘਰ ਦੇ ਕੁੱਕਰ ਹਾਂ ਅਸੀਂ। ਜਿਹੜਾ ਵੀ ਬੰਦਾ ਪੰਥ ਨਾਲ ਧੋਖਾ ਕਰੂਗਾ, ਟਾਈਮ ਟਾਈਮ ਤੇ ਸਮੇਂ ਸਮੇਂ ਤੇ ਉਹ ਉੱਠਦਾ ਰਹਿਣਾ ਬੰਦਾ। ਅੱਜ ਮੈਂ ਹੋਊਂਗਾ, ਕੱਲ੍ਹ ਨੂੰ ਕੋਈ ਹੋਰ ਹੋਊ, ਪਰਸੋਂ ਨੂੰ ਕੋਈ ਹੋਰ, ਇੱਕ ਨੇ ਲਾਈਨ ਵਾਈਜ਼ ਚੱਲਦੀ ਰਹਿਣੀ ਹੈ। ਕਿਉਂਕਿ ਇਹ ਜਿਹੜਾ ਸਿੱਖੀ ਦਾ ਬੂਟਾ ਨਾ, ਇਹ ਸਾਡੀ ਪੰਜਾਬ ਦੀ ਧਰਤੀ ਉੱਤੇ ਸਾਡੇ ਸ਼ਹੀਦਾਂ ਸਿੰਘਾਂ ਦਾ ਸਿਰਾਂ ਤੋਂ ਖੋਪੜੀਆਂ ਲਹਾਈਆਂ, ਆਪਣੇ ਬੱਚਿਆਂ ਦੇ ਕਾਲਜੇ ਮੂੰਹ 'ਚ ਪਵਾਏ, ਸ਼ਹੀਦੀਆਂ ਦਿੱਤੀਆਂ ਗਈਆਂ, ਚਰਖੜੀਆਂ ਤੇ ਚੜ੍ਹੇ, ਜੁਗੋ ਜੁਗੋ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਉੱਥੇ ਉਹ ਧਰਤੀ ਦੇ ਉੱਤੇ ਉਹ ਚੀਜ਼ ਹੋਈ ਤੇ ਉੱਥੋਂ ਹੀ ਸਾਰੇ ਰਿਜ਼ਲਟ ਬਾਹਰ ਆਉਂਦੇ ਨੇ। ਅਸੀਂ ਬੇਸ਼ੱਕ ਅੱਜ ਦੇ ਟਾਈਮ ਦੇ ਵਿੱਚ ਗੁਰੂ ਦੇ ਦਿੱਤੇ ਸਿਧਾਂਤਾਂ ਤੇ ਨਹੀਂ ਹੈਗੇ, ਪਰ ਅੰਦਰਲੀ ਸਿੱਖੀ ਅਸੀਂ ਪਾਲੀ ਆ ਸੱਚ ਬੋਲਣ ਦੀ, ਤੇ ਉਹ ਅਸੀਂ ਹਮੇਸ਼ਾ ਨਾਲ ਲੈ ਕੇ ਚੱਲਾਂਗੇ। ਬਾਕੀ ਰਹੀ ਆ ਦੁਨਿਆਵੀ ਚੀਜ਼ਾਂ, ਦਾੜੀਆਂ, ਕੇਸ ਕੁਸ ਦੀ, ਇਹ ਜ਼ਿਆਦਾ ਇੰਪੋਰਟੈਂਟ ਨਹੀਂ ਹੈਗੇ। ਆ ਤੁਹਾਡੇ ਸਾਹਮਣੇ ਐਗਜ਼ਾਮਪਲ ਪਈ ਆ, ਕੱਲ੍ਹ ਇੱਕ ਜਲੰਧਰ 'ਚ ਇੱਕ ਹੋਰ ਫੜ ਲਿਆ ਜਿਹੜਾ ਗੁਰਦੁਆਰੇ ਦਾ ਕੈਸ਼ੀਅਰ ਸੀਗਾ, ਪਲੱਸ ਪੰਜਾਹ ਉਹਦੀ ਉਮਰ ਆ, ਉਹਨੇ ਆਪਣੀ ਭਤੀਜੀ ਨਾਲ ਕੰਮ ਕਰਤਾ। ਸੋ ਇੱਥੇ ਆਪਾਂ ਆਈਏ, ਨਵੀਂ ਗੱਲ ਕਹਾਂ ਤੋਰੀਏ ਆਪਾਂ, ਇਹ ਗੱਲਾਂ ਡੂੰਘੀਆਂ ਨੇ ਤੁਹਾਡੇ ਦਿਮਾਗ 'ਚ ਸ਼ਾਇਦ ਘੱਟ ਪੈਣ, ਤੁਹਾਨੂੰ ਲੱਗੇ ਵੀ ਸ਼ਾਇਦ ਮੈਂ ਗੱਲਾਂ ਗਲਤ ਕਰ ਰਿਹਾ, ਕਿਉਂਕਿ ਇਹ ਭੇਡ ਜਗਤ ਅੱਜ ਕੱਲ੍ਹ ਚੱਲਦਾ ਜ਼ਿਆਦਾ ਨਾ। ਪਹਿਲਾਂ ਤਾਂ ਮੈਂ ਗੱਲ ਕਰਾਂ, ਜਿਉਂ ਹੀ ਕੱਲ੍ਹ ਮੈਂ ਲਿਖ ਕੇ ਪਾਇਆ ਵੀ ਭਾਈ ਅੱਜ ਅਸੀਂ ਕਰਾਂਗੇ ਅਰਮਾਨ ਸਿੰਘ ਖਾਰੇ ਦੇ ਉੱਤੇ ਗੱਲ, ਤੇ ਉਹਦੇ ਰੱਖਾਂਗੇ ਸਬੂਤ ਅਸੀਂ ਵੀ ਕਿਹੜੇ ਬੰਦੀ ਸਿੰਘ ਦੀ ਇਹਨੇ ਜ਼ਮਾਨਤ ਨਹੀਂ ਹੋਣ ਦਿੱਤੀ। ਉਹ ਹੋ ਰਹੀ ਸੀਗੀ ਜ਼ਮਾਨਤ, ਪਰ ਹੋਣ ਨਹੀਂ ਦਿੱਤੀ ਇਹਨੇ। ਉਹਦਾ ਕਾਰਨ ਵੀ ਦੱਸਾਂਗੇ, ਉਹ ਬੰਦੀ ਸਿੰਘ ਦੀ ਫੋਟੋ ਵੀ ਦਿਖਾਵਾਂਗੇ, ਉਹ ਕਿਹਦੇ ਨਾਲ ਰਿਲੇਟਡ ਸੀਗਾ ਬੰਦਾ ਤੇ ਕਿਹੜੀ ਜਗ੍ਹਾ ਤੇ ਉਹ, ਉਹਦੇ ਕੇਸ ਦੀ ਕੀ ਸਟੇਟਸ ਸੀ ਜਾਂ ਮਤਲਬ ਕਿੱਥੇ ਕਿੱਥੇ ਕੀ ਕੀ ਲੱਗਿਆ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਪਹਿਲਾਂ ਮੈਂ ਥੋੜ੍ਹੀ ਜਿਹੀ ਗੱਲ ਕਰ ਦਵਾਂ, ਜਿਉਂ ਹੀ ਕੱਲ੍ਹ ਮੈਂ ਲਿਖ ਕੇ ਪਾਇਆ, ਇਹਨਾਂ ਦੀ ਭੇਡਾਂ ਦੇ ਕੰਨ ਖੜੇ ਹੋ ਗਏ। ਉਹ ਇੱਕ ਪਾਸੇ ਕਹੀ ਜਾਂਦੇ ਨੇ ਸਾਨੂੰ ਕੋਈ ਸੁਣਦਾ ਹੀ ਨਹੀਂ, ਸਾਨੂੰ ਕੋਈ ਦੇਖਦਾ ਹੀ ਨਹੀਂ ਜੀ, ਦਸ ਬੰਦੇ ਸੁਣਦੇ ਨੇ, ਤੇਰਾਂ ਬੰਦੇ ਆ ਜਾਂਦੇ ਨੇ, ਬਾਰਾਂ ਬੰਦੇ ਆ ਜਾਂਦੇ ਨੇ, ਸਾਨੂੰ ਕੋਈ ਸੁਣਦਾ ਹੀ ਨਹੀਂ। ਤੇ ਦੂਜੇ ਪਾਸੇ ਇਹਨਾਂ ਦੇ ਭਾਈ ਚੀਕਾਂ ਪੈਂਦੀਆਂ ਨੇ। ਆਹ ਦੇਖੋ ਜੀ, ਆਹ ਪੋਸਟ ਇਹਨਾਂ ਨੇ ਰਿਮੂਵ ਕਰਾਈ ਆ ਕੱਲ ਰਿਪੋਰਟਾਂ ਮਾਰ ਮਾਰ ਕੇ, ਜਿਹਦੇ ਵਿੱਚ ਅੰਮ੍ਰਿਤਪਾਲ ਰੋ ਰਿਹਾ। ਮੈਂ ਦੁਬਾਰਾ ਚ ਫਿਰ ਕਹਿੰਦਾ, ਮੈਂ ਤੁਹਾਡੇ ਚ ਕੋਈ ਬੰਦਾ ਵੀ ਇਹਨੂੰ ਫੇਕ ਕਹਿ ਦੇਵੇ ਵੀ ਭਾਈ ਇਹ ਫੇਕ ਆ, ਜਿਹੜੇ ਅੰਮ੍ਰਿਤਪਾਲ ਦੀਆਂ ਭੇਡਾਂ ਨੇ, ਏ ਆਈ ਨੇ ਜਾ ਕੇ ਟੈਸਟ ਕਰਾਓ, ਦੇਖੋ ਦੱਸੋ ਵੀ ਭਾਈ ਇਹ ਫੇਕ ਆ, ਫਿਰ ਅਸੀਂ ਗੱਲ ਕਰਾਂਗੇ ਦੂਜੇ ਪੁਆਇੰਟ ਦੇ ਉੱਤੇ। ਸ਼ਾਮ ਤੱਕ ਅਟਕੋ, ਇੱਕ ਨਵਾਂ ਸਰਪ੍ਰਾਈਜ਼ ਆ ਰਿਹਾ ਭਾਈ ਸਾਹਿਬ ਦੇ ਕਮਰੇ ਦੀ, ਹੋ ਸਕਦਾ ਵੀ ਆਪਣੇ ਕੋਲ ਪੂਰੀ ਜਿੱਥੇ ਉਹ ਉਦਣ ਬੈਠ ਕੇ ਨਾ ਦੇ ਰਹੀ ਸੀ ਇੰਟਰਵਿਊ, ਮਤਲਬ ਨੇ ਕਿ ਆਪਣੇ ਜਿਹੜੀ ਗੱਲਬਾਤ ਚੱਲ ਰਹੀ ਸੀ ਵਕੀਲਾਂ ਨਾਲ, ਆਪਾਂ ਨੂੰ ਮਿਲ ਜਾਵੇ ਸ਼ਾਮ ਤੱਕ, ਸ਼ਾਇਦ ਉਹਦੇ ਫੋਟੋ ਆਪਣੇ ਤੱਕ ਪਹੁੰਚ ਜਾਣ ਤੇ ਤੁਹਾਨੂੰ ਦਿਖਾਵਾਂਗੇ ਅਸੀਂ ਜੀ ਭਾਈ ਇਹ ਉਹ ਕਮਰਾ ਜਿੱਥੇ ਭਾਈ ਸਾਹਿਬ ਬੈਠੇ ਸੀਗੇ। ਉਹ ਤੋਂ ਗਾਹਾਂ ਕੀ ਆ ਜੋ ਇਹਨਾਂ ਨੇ ਜੀ ਮੇਰੀ ਲਾਈਵ ਬਲੌਕ ਕੀਤੀ ਆ ਆਹੀ ਆਈਡੀ ਦੇ ਉੱਤੋਂ ਵਿੱਚ ਮੈਂ ਦੱਸਦਾ ਕਿਵੇਂ ਚਲਾਈ ਅਸੀਂ ਇਹ। ਆਹ ਲਾਈਵ ਬਲੌਕ ਮੇਰੀ ਕੀਤੀ ਇਹਨਾਂ ਨੇ। ਆਹ ਸਵੇਰ ਦੀ ਫੋਟੋ ਅੱਜ ਦੀ ਉੱਪਰਲੇ ਪਾਸੇ ਸਕਰੀਨਸ਼ਾਟ ਦਿੱਤਾ ਹੈ ਟੂਡੇ, ਸਵੇਰ ਦੀ ਸਾਢੇ ਚਾਰ ਵਜੇ ਦੀ। ਮੇਰੇ ਕੋਲ ਮੈਸੇਜ ਪਹੁੰਚੇ, ਕਹਿੰਦੇ ਭਾਈ ਤੇਰੀ ਲਾਈਵ ਬਲੌਕ ਕਰਤੀ। ਮੈਂ ਕਿਹਾ ਚਲੋ ਵਧੀਆ ਕੀਤਾ, ਕਿਉਂਕਿ ਆਈਡੀਆਂ ਹੋਰ ਵੀ ਬਹੁਤ ਨੇ। ਜਿਹੜੀ ਦੂਜੀ ਆਈਡੀ ਆ ਉਹ ਤੇ ਵੀ ਭਾਈ ਇਹਨਾਂ ਨੇ ਲੰਬੇ ਟਾਈਮ ਤੋਂ ਰਿਪੋਰਟਾਂ ਰਿਪੋਰਟਾਂ ਮਾਰੀਆਂ ਹੋਈਆਂ ਨੇ। ਚਲੋ ਇਹ ਹੋ ਗਈ ਗੱਲ ਇੱਕ। ਤੁਸੀਂ ਦੂਜੀ ਆਈਡੀ ਮੇਰੀ, ਕਿਉਂਕਿ ਜੇ ਇਹ ਬੰਦ ਹੁੰਦੀ ਆ ਤਾਂ ਇਹਦਾ ਕਿਸੇ ਟਾਈਮ ਪੜਾਕਾ ਪੈਂਦਾ, ਤਾਂ ਦੂਜੀ ਗੱਲ ਵੀ ਆਪਣੀ ਆਈਡੀ ਹੈਗੀਆਂ ਨੇ ਉੱਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਇੱਕ ROMI ਇਟਲੀ ਵਾਲਾ ਪੰਜਾਬੀ ਚ ਲਿਖਿਆ ਹੋਇਆ ਉੱਪਰਲੇ ਪਾਸੇ, ਜਿੱਥੇ ਮੇਰੀ ਐ ਫੋਟੋ ਲੱਗੀ ਹੋਈ ਆ। ਇੱਕ ਮੇਰੀ ਦੂਜੀ ਆਈਡੀ ਆ ROMI ਬਾਗੀ ਸਿੰਘ ਵਾਲੀ, ਜਿੱਥੇ ਮੈਂ ਦਸਤਾਰ ਬੰਨੀ ਬੈਠਾ। ਇੱਕ ਹੋਰ ਆ ਰਵਿੰਦਰ ਸਿੰਘ। ਉਹ ਤਿੰਨੇ ਮੇਰੀਆਂ ਐਕਟਿਵ ਨੇ ਉਹ ਆਈਡੀਆਂ, ਉਹ ਮੇਰੀਆਂ ਹੀ ਨੇ। ਬਾਕੀਆਂ ਦਾ ਭਾਈ ਹੋਰ ਬਥੇਰੀਆਂ ਬਣਾਈ ਫਿਰਦੇ ਨੇ ਇੱਥੇ ਮੇਰੀਆਂ ਆਈਡੀਆਂ ਪਤਾ ਨਹੀਂ ਕਿਹੜੇ ਕਿਹੜੇ ਨੇ। ਗੱਲ ਕਰੀਏ ਜੀ ਉਹ ਸਿੰਘ ਬਾਰੇ ਜਿਹਦੀ ਇਮਾਨ ਸਿੰਘ ਖਾਰੇ ਨੇ, ਜੱਜ ਨੇ ਸਾਰਾ ਕੁਝ ਕਰਤਾ ਸੀ ਕਲੀਅਰ, ਪਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ। ਉਹ ਹੈਗੇ ਨੇ ਜੀ ਆਪਣੇ ਹਰਮੇਲ ਸਿੰਘ ਜੋਧੇ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਆ। ਆਹ ਬੰਦਾ, ਆਹ ਵਾਲਾ ਬੰਦਾ, ਆਹ। ਇਹ ਬੰਦਾ ਕੌਣ ਆ? ਅੰਮ੍ਰਿਤਪਾਲ ਦੇ ਨਾਲ ਰਹਿੰਦਾ ਰਿਹਾ ਆਹ ਬੰਦਾ, ਆਹ ਦੇ ਅੰਮ੍ਰਿਤਪਾਲ ਦੇ ਨਾਲ। ਜਿਹੜੇ ਜਿਹੜੇ ਬੰਦੇ ਜਾਣਦੇ ਹਰਮੇਲ ਸਿੰਘ ਜੋਧੇ ਨੂੰ, ਆਹ ਦੇਖੋ ਜੀ। ਤੇ ਆਹ ਬੈਠਾ ਨਾਲ ਜਿੱਥੇ ਆਪਣੇ ਇਹਨਾਂ ਨੇ ਸਟੇਜ ਸਾਂਝੀ ਕੀਤੀ ਸੀਗੀ ਅੰਮ੍ਰਿਤਪਾਲ ਨੇ ਸਿਮਰਜੀਤ ਮਾਨ ਦੇ ਨਾਲ, ਜਿੱਥੇ ਇਹਨੇ ਕਿਹਾ ਸੀ ਭਾਈ ਜੇ ਤੁਸੀਂ ਵੋਟਾਂ 'ਚ ਖੜਨਾ ਤਾਂ ਸਿਮਰਜੀਤ ਮਾਨ ਦੀ ਪਾਰਟੀ ਬਿਹਤਰ ਪਾਰਟੀ ਹੈ, ਹੋਰ ਕੋਈ ਪਾਰਟੀ ਵਧੀਆ ਨਹੀਂ ਹੈਗੀ। ਆਹ ਨਾਲ ਬੈਠਾ ਅੰਮ੍ਰਿਤਪਾਲ ਦੇ ਨਾਲ ਇਹਦੇ। ਤੇ ਆਹ ਜੋਧੇ ਦੀਆਂ ਫੋਟੋਆਂ ਨਾਲ ਬਾਈ ਦੀਆਂ, ਆਹ ਦੇਖ ਲਓ। ਇਹਦੀ ਜੀ ਜ਼ਮਾਨਤ ਹੁੰਦੀ ਸੀਗੀ, ਇਹਨੇ ਆ ਜਾਣਾ ਸੀਗਾ ਬਾਹਰ। ਇਹਦੇ ਕੇਸ ਦੀ ਤੁਹਾਨੂੰ ਮੈਂ ਦੱਸਾਂ, ਮੈਂ ਬਾਅਦ ਚ ਸਕਰੀਨਸ਼ਾਟ ਚਾੜੂੰਗਾ, ਚੰਗੇ ਤਰੀਕੇ ਨਾਲ ਪੜ੍ਹਿਓ ਤੁਸੀਂ, ਤੁਹਾਨੂੰ ਮੈਂ ਮੋਟਾ ਮੋਟਾ ਦੱਸ ਦਿੰਦਾ। ਆ ਜਿਹਦੇ ਪੂਰੇ ਕੇਸ ਦੀ ਆਪਣੇ ਕੋਲ ਡਿਟੇਲ ਪਹੁੰਚੀ ਆ, ਪੂਰਾ ਸਟੇਟਸ ਇਹਦੇ ਕੇਸ ਦਾ ਕੀ ਆ। High Court of Punjab and Haryana, Chandigarh, ਉੱਥੇ ਦੀ ਆ। ਵਕੀਲ ਇਹਦਾ ਕੌਣ ਆ? ਇਮਾਨ ਸਿੰਘ ਖਾਰਾ। ਇਮਾਨ ਸਿੰਘ ਖਾਰੇ ਨੇ ਕੀ ਕੀਤਾ ਜੀ? ਆਪਣੀ ਟੁੱਚੀ ਹਰਕਤ, ਜਿਵੇਂ ਕਹਿੰਦੇ ਵਕੀਲ ਬਕਾਉਣ ਦੇ ਲਾਇਕ ਨਹੀਂ ਹੈਗਾ ਇਹ। ਇਹਨੇ ਪਤਾ ਨਹੀਂ ਕੀ ਤੋਂ ਸਲਾਹ ਲਿੱਤੀ, ਇਹਨੇ ਇੱਕ ਪਟੀਸ਼ਨ ਪਾਈ ਉਹਦੀ ਬੇਲ ਲਈ ਵੀ ਇਹਦੇ ਫਾਦਰ ਸਾਹਿਬ, ਇਹ ਜਿਹੜੇ ਜਿਹੜੇ ਬੰਦੇ ਅੰਮ੍ਰਿਤਪਾਲ ਨਾਲ ਸਹਿਮਤ ਨੇ ਸਿਰਫ ਉਹਨਾਂ ਦੀ ਪਰੋਲ ਕਰਾਉਂਦਾ ਹੈ। ਜਿਵੇਂ ਦੌਲਤਪੁਰ ਵਾਲੇ ਦੀ ਹੋ ਗਈ, ਜਦੋਂ ਉਹਦੀ ਮੰਮੀ ਪੂਰੀ ਹੋਈ ਸੀ ਜਦੋਂ ਆਇਆ ਸੀਗਾ ਉਹ, ਜਾਂ ਮੰਨ ਲਓ ਹੋਰ ਇੱਕ ਦੋ ਜਿਹੜੇ ਬੰਦੇ ਨੇ ਉਹਨਾਂ ਦੀ, ਹੋਰ ਕਿਸੇ ਨਾਲ ਕੋਈ ਅੰਮ੍ਰਿਤਪਾਲ ਨਾਲ ਜਿਹੜੇ ਬੰਦੇ ਉੱਥੇ ਰਹਿੰਦੇ ਨੇ ਨਾ, ਕੋਈ ਅੰਮ੍ਰਿਤਪਾਲ ਨਾਲ ਸਹਿਮਤ ਨਹੀਂ ਹੈਗਾ। ਤੁਸੀਂ ਦੇਖਿਆ ਹੋਣਾ ਅਕਸਰ ਅੱਜ ਕੱਲ੍ਹ ਉਹਦੀ ਗੱਲਾਂ ਨਹੀਂ ਹੋ ਰਹੀ ਉਹਨਾਂ ਦੀਆਂ।
ਇਹਨੇ ਜੀ ਪਹਿਲਾਂ ਪਟੀਸ਼ਨ ਪਾਈ, ਕਹਿੰਦਾ ਜੀ ਇਹਦਾ ਫਾਦਰ ਸਾਹਿਬ ਬਿਮਾਰ ਨੇ, ਆਪਣਾ ਦਿਮਾਗ ਇਹਨਾਂ ਨੇ ਵਰਤਿਆ ਇਮਾਨ ਸਿੰਘ ਖਾਰੇ ਨੇ। ਉਹ ਪਟੀਸ਼ਨ ਪਾਈ ਛੇ ਨਵੰਬਰ ਨੂੰ ਪਹਿਲੀ ਵਾਰ, ਜਿਵੇਂ ਕਹਿੰਦੇ ਵੀ ਅਰਜੈਂਟ ਤੌਰ ਦੇ ਉੱਤੇ। ਉਹ ਕੋਰਟ 'ਚ ਗਈ, ਕੋਰਟ ਦੇ ਵਿੱਚ ਦੇਖਿਆ ਉਹਨਾਂ ਨੇ ਭਾਈ ਠੀਕ ਆ। ਉਹਨਾਂ ਨੇ ਜਵਾਬ ਮੰਗਿਆ ਗਿਆਰਾਂ ਤਰੀਕ ਨੂੰ, ਗਿਆਰਾਂ ਨਵੰਬਰ ਨੂੰ, ਪੰਜ ਦਿਨਾਂ ਬਾਅਦ, ਵੀ ਲਿਆਓ ਵੀ ਕਿੱਥੇ ਆ। ਜੱਜ ਨੇ ਪੁੱਛਿਆ ਵੀ ਹਾਂ ਕਿਹੜੇ ਕੋਈ ਸਰਟੀਫਿਕੇਟ ਜਾਂ ਕੁਝ ਵੀ ਲੈ ਕੇ ਆਓ ਵੀ ਇਹਦਾ ਫਾਦਰ ਇਹਦਾ ਬਿਮਾਰ ਸੀਗਾ। ਪੰਜ ਦਸੰਬਰ ਨੂੰ ਇਹ ਬੰਦਾ ਉੱਥੇ ਪ੍ਰੈਜ਼ੈਂਟ ਨਹੀਂ ਹੋਇਆ, ਇਮਾਨ ਸਿੰਘ ਖਾਰਾ। ਇਹ ਤੁਹਾਨੂੰ ਮੈਂ ਸਕਰੀਨਸ਼ਾਟ ਪਾਉਣਾ। ਪੰਜ ਤਰੀਕ ਨੂੰ ਉਹਦਾ ਫੈਸਲਾ ਹੋ ਜਾਣਾ ਸੀਗਾ, ਪਰ ਜੱਜ ਨੇ ਉਹ ਰਿਜੈਕਟ ਕਰਤੀ ਕਿਉਂਕਿ ਇਹਨੇ ਝੂਠੀ ਬਣਾਈ ਸੀਗੀ। ਉਹ ਉਹ ਰਿਜੈਕਟ ਹੋਣ ਨਾਲ ਕੀ ਹੋਇਆ, ਕੱਲ੍ਹ ਇਹਦੇ ਭਾਈ ਨੂੰ ਵੀ ਮੈਂ ਕੋਸ਼ਿਸ਼ ਕੀਤੀ, ਹਰਪ੍ਰੀਤ ਦਾ ਭਾਈ ਆ ਜੋਧੇ ਦਾ, ਉਹਨੂੰ ਫੋਨ ਕਰਨ ਦੀ, ਉਹਨੂੰ ਦੱਸਣ ਦੀ ਵੀ ਭਾਈ ਜਿਹੜੇ ਤੁਸੀਂ ਵਕੀਲ ਕਰੀ ਬੈਠੇ ਹੋ ਵੀ ਇਹ ਭਾਈ ਤੁਹਾਡੇ ਜੜ੍ਹਾਂ 'ਚ ਦਾਤੀ ਫਿਰਦੇ ਨੇ, ਕਿਉਂਕਿ ਜਿੰਨੇ ਬੰਦੇ ਬੰਦੀ ਸਿੰਘ ਅੰਦਰ ਰਹਿਣਗੇ ਉਨੀ ਇਹਨਾਂ ਦੀ ਘਰ ਦੀਆਂ ਰੋਟੀਆਂ ਚੱਲਣਗੀਆਂ, ਓਨੇ ਪੈਸੇ ਮੋਟੇ ਬਣਾਉਣਗੇ, ਉਨੀ ਹੀ ਪਾਰਟੀ ਵਿੱਚ ਇਹਨਾਂ ਦੀ ਬੁੱਕਤ ਹੋਊਗੀ। ਜੇ ਅੰਮ੍ਰਿਤਪਾਲ ਆ ਗਿਆ ਮੁੜਿਆ ਜਾਂ ਉਹਦੇ ਨਾਲ ਦੇ ਬੰਦੇ ਆ ਗਏ ਤਾਂ ਇਹਨਾਂ ਦੀ ਵੈਲਿਊ ਜਿਹੜੀ ਜ਼ੀਰੋ ਹੋ ਜਾਣੀ ਆ। ਅੱਜ ਦੇ ਟਾਈਮ ਦੇ ਵਿੱਚ ਉੱਥੇ ਦੇ ਇਹ ਰਾਜੇ ਨੇ, ਜਿਵੇਂ ਕਹਿੰਦੇ ਵੀ ਹੀਰੋ ਨੇ। ਸੋ ਇਹ ਗੱਲਾਂ ਨੇ ਮੇਨ। ਦੂਜੀ ਗੱਲ, ਇਹ ਜੇ ਕਹਿੰਦਾ ਵੀ ਇਹ ROMI ਜਿਹੜੀ ਗੱਲ ਕਰ ਰਿਹਾ ਜਾਂ ਅਸੀਂ ਗੱਲ ਕੋਈ ਕੀਤੀ ਹੈ ਝੂਠੀ ਆ, ਇਹ ਸਿੱਧ ਕਰ ਦੇਵੇ। ਮੈਂ ਹੁਣ ਆਹ ਲਾਈਵ ਕੱਟਣ ਤੋਂ ਬਾਅਦ ਵਿੱਚੇ ਇਹਦੀ ਮੈਂ ਉਹ ਪਾਉਂਗਾ ਪਟੀਸ਼ਨ ਜਿੱਥੇ ਇਹਨੇ ਅਪਲਾਈ ਕੀਤਾ ਸੀਗਾ ਵੀ ਇਹਦੇ ਫਾਦਰ ਸਾਹਿਬ ਬੜੇ ਬਿਮਾਰ ਨੇ, ਇਹਨੇ ਆਪਣੇ ਦਿਮਾਗ ਘੋੜੇ ਭਜਾਏ ਆਪ। ਪਰ ਹੁਣ ਜੱਜ ਜਿਹੜੇ ਗਾਹਾਂ ਬੈਠੇ ਨੇ ਉਹ ਪਹਿਲੀ ਕਲਾਸ ਵਾਲੇ ਤਾਂ ਹੈ ਨਹੀਂ, ਉਹਨਾਂ ਨੇ ਮੰਗ ਲਈ ਭਾਈ ਲਿਆਓ ਡਿਟੇਲ ਕਿੱਥੇ ਬਿਮਾਰ ਨੇ ਜਾਂ ਕੀ ਗੱਲਬਾਤ ਆ। ਉੱਥੇ ਪੈ ਗਿਆ ਝੂਠਾ। ਤੇ ਪੰਜ ਤਰੀਕ ਨੂੰ ਜੱਜ ਨੇ ਇਹਨੂੰ ਕੱਢਣੀ ਸੀ ਗਾਲਾਂ, ਪੰਜ ਦਸੰਬਰ ਨੂੰ ਉੱਥੇ ਸੱਦ ਕੇ ਵੀ ਤੂੰ ਝੂਠਾ ਕੇਸ ਕੀਤਾ ਜਾਂ ਕੁਛ ਕੀਤਾ ਜੜ ਕੇ, ਤੇ ਇਹਨੇ ਉਹ ਜੋਧੇ ਦਾ ਕੇਸ ਖਰਾਬ ਕਰਤਾ, high court ਨੇ ਰਿਜੈਕਟ ਕਰਤਾ। ਹੁਣ high court ਦੇ ਵਿੱਚ ਤੁਸੀਂ ਤਿੰਨ ਮਹੀਨੇ ਬਾਅਦ ਚਾਰ ਮਹੀਨੇ ਬਾਅਦ ਫਿਰ ਅਪੀਲ ਪਾਉਂਗੇ, ਤਾਂ ਗਾਹਾਂ ਫੇਰ ਇਹੀ ਕੁਛ ਹੋਣਾ, ਕਿਉਂਕਿ ਜੇ ਪਹਿਲੀ ਵਾਰ ਤੁਸੀਂ ਜਿਹੜੀ ਚੀਜ਼ ਕਰਤੀ ਉਹਦੇ ਵਿੱਚ ਜੇ ਤੁਸੀਂ ਅਣਗਹਿਲੀ ਕਰਕੇ ਜਿਹੜੇ ਬੰਦੇ ਨੂੰ ਨੌਲੇਜ ਹੋਊਗੀ, ਫਿਰ ਜੱਜ ਉਹੀ ਪੁਰਾਣਾ ਸਟੇਟਸ ਚੱਕੀ ਜਾਂਦਾ ਹੁੰਦਾ ਵੀ ਤੁਸੀਂ ਪਹਿਲਾਂ ਵੀ ਗਲਤ ਅਪਲਾਈ ਕੀਤਾ ਸੀਗਾ, ਤੇ ਦੂਜੇ ਸਿੰਘਾਂ ਨੂੰ ਵੀ ਇਹ ਚੀਜ਼ ਦੀ ਪ੍ਰੋਬਲਮ ਪੈਂਦੀ ਹੈ, ਕਿਉਂਕਿ ਪੂਰਾ ਸਿਸਟਮ ਇਹ ਇਮਾਨ ਸਿੰਘ ਖਾਰਾ ਉਹਨਾਂ ਕੋਲ ਆ। ਇਹਨਾਂ ਤੋਂ ਬਾਹਰ ਬੰਦੇ ਜਾ ਨਹੀਂ ਸਕਦੇ, ਕਿਉਂਕਿ ਇਮਾਨ ਸਿੰਘ ਖਾਰਾ ਤੇ HARPAL SINGH KHARA ਦੇ ਕੋਲ ਅੰਮ੍ਰਿਤਪਾਲ ਦੀਆਂ ਉਹ ਚੀਜ਼ਾਂ ਪਈਆਂ ਨੇ ਵੀ ਅੰਮ੍ਰਿਤਪਾਲ ਜੇ ਚੀਂ ਵੀ ਕਹਿੰਦਾ ਨਾ ਚੀਂ, ਤਾਂ ਅੰਮ੍ਰਿਤਪਾਲ ਦੇ ਮੂੰਹ ਤੇ ਉਂਗਲੀ ਰਖਾਉਣਗੇ। ਇਹ ਅੰਦਰ ਹੈ ਇਹਨਾਂ ਕੋਲ ਸਾਰਾ ਕੁਝ। ਕੌਣ ਚਲਾ ਰਿਹਾ ਇਹਨਾਂ ਨੂੰ, ਕਿਹੜੇ ਬੰਦਿਆਂ ਨਾਲ ਅਟੈਚ ਨੇ ਇਹ ਪਿੱਛੋਂ, ਕਿਹੜੇ ਬੰਦਿਆਂ ਨੂੰ ਗਾਹਾਂ ਤੋਰ ਰਹੇ ਨੇ। ਹਰਪਾਲ ਸਿੰਘ ਹੀ ਤੇ ਆਹ ਦੋਨੇ ਆ ਚੱਕ ਲਿਓ, ਇਹਨਾਂ ਦੇ ਪੁਰਾਣੇ ਰਿਕਾਰਡ ਚੱਕ ਲਿਓ। ਕਦੇ ਸੁਣਿਆ ਤੁਸੀਂ ਨਾਂ ਉਹਨਾਂ ਦਾ? ਕਦੇ ਕੋਈ ਕੇਸ ਜਿੱਤਿਆ ਹੋਵੇ, ਕਦੇ ਖਬਰਾਂ 'ਚ ਕੋਈ ਆਵੇ, ਜਿਵੇਂ ਘੁੰਮਣ ਬ੍ਰਦਰ ਦਾ ਨਾਂ ਬੜਾ ਚੱਲਦਾ ਆਇਆ ਕਦੇ ਇਹਨਾਂ ਦਾ ਨਾਂ ਵੀ ਭਾਈ ਇਹ ਦੋਨੇ ਵਕੀਲ ਨੇ ਜਿਹੜਾ ਕੁਝ ਕਰਦੇ ਨੇ। ਸੋ ਇੱਥੋਂ ਇਹ ਚੀਜ਼ ਹੁਣ ਮੈਂ ਲਾਈਵ ਕੱਟਣ ਤੋਂ ਬਾਅਦ ਮੈਂ ਚਾੜੂੰਗਾ ਇਹ ਚੀਜ਼ਾਂ, ਤੁਸੀਂ ਦੇਖਿਓ ਚੰਗੇ ਤਰੀਕੇ ਨਾਲ ਵੀ ਭਾਈ ਇਹਨਾਂ ਨੇ ਕਿੱਥੇ ਕਿੱਥੇ ਕੌਮ ਨਾਲ ਧੋਖੇ ਕੀਤੇ ਨੇ। ਜਿਹੜੇ ਬੰਦੇ ਉਹਦੀ ਜ਼ਮਾਨਤ ਰੋਕਣ ਤੱਕ ਜਾ ਸਕਦੇ ਨੇ ਤਾਂ ਜੋ ਬੰਦੀ ਸਿੰਘ ਅੰਦਰ ਬਰਕਰਾਰ ਰਹਿਣ, ਤੇ ਉਹ ਬੰਦੇ ਆ ਕੇ ਸੋਸ਼ਲ ਮੀਡੀਆ ਤੇ ਪਿੱਟਦੇ ਨਹੀਂ। ਸਾਡੇ ਚਾਲੀ ਬੰਦੇ ਉੱਥੇ ਅੰਮ੍ਰਿਤਸਰ 'ਚ ਫਸਾਏ ਹੋਏ ਨੇ, ਚਾਲੀਆਂ ਦੇ ਚਾਲੀ ਬੰਦੇ ਜਿਹੜੇ ਤੀਹ ਚਾਲੀ ਅੰਦਰ ਬੰਦੇ ਹੁੰਦੇ ਨਾ, ਇਹਨਾਂ ਦੇ ਅੰਡਰ ਨੇ ਉਹ, ਤੇ ਹੋਰ ਕੋਈ ਵਕੀਲ ਹੋਣ ਨਹੀਂ ਦਿੰਦੇ ਇਹ। ਜੇ ਕੋਈ ਕਰਦਾ ਤਾਂ ਉਹਨਾਂ ਨੂੰ ਪੈਸੇ ਦੇਣੇ ਮਨਾ ਕਰ ਦਿੰਦੇ ਨੇ। ਉਹਨਾਂ ਨੇ ਘਰੇ ਕਿਤੇ ਪੈਸੇ ਪੂਸੇ ਪਹੁੰਚਾਉਂਦੇ ਹੁੰਦੇ ਮਾੜੇ ਮੋਟੇ ਜਿਹੜੇ ਮੇਨ ਮੇਨ ਨੇ, ਜਿਵੇਂ ਵਰਿੰਦਰ ਫੌਜੀ ਦਾ ਬਿਆਨ ਸੀਗਾ, ਇਹ ਕਹਿੰਦਾ ਮੈਂ ਅੰਮ੍ਰਿਤਪਾਲ ਨੂੰ ਰੋਕਿਆ ਵੀ ਤੂੰ ਨਸ਼ੇ ਨਾ ਕਰ। ਇਹ ਵਰਿੰਦਰ ਫੌਜੀ ਦਾ ਬਿਆਨ ਆ। ਕਹਿੰਦਾ ਡਿਬਰੂਗੜ੍ਹ ਨਸ਼ੇ ਕਰਨ ਲੱਗ ਗਿਆ ਉਹ। ਕਹਿੰਦਾ ਮੈਨੂੰ ਰੋਕਿਆ ਵੀ ਤੂੰ ਨਸ਼ੇ ਨਾ ਕਰ, ਕਹਿੰਦਾ ਉਹਨੇ ਮੈਨੂੰ ਧਮਕੀ ਦਿੱਤੀ ਨੇ ਵੀ ਜੇ ਤੂੰ ਇਹਨੂੰ ਆਹ ਚੀਜ਼ ਤੋਂ ਰੋਕਿਆ ਜਾਂ ਮੰਨ ਲੈ ਇਹਨਾਂ ਕੋ ਕੀਤਾ ਵੀ ਜੇ ਤੂੰ ਲੋਕਾਂ ਦਾ ਰੌਲਾ ਪਾਇਆ ਤਾਂ ਤਾਂ ਪੰਜਾਬ 'ਚ ਤੇਰੇ ਘਰਦਿਆਂ ਨੂੰ ਪੈਸੇ ਦੇਣੇ ਮੈਂ ਬੰਦ ਕਰ ਦਿੰਦੇ ਨੇ। ਇਹ ਬਰਿੰਦਰ ਫੌਜੀ ਦੇ ਬਿਆਨ ਨੇ। ਕਿਉਂ ਨਹੀਂ ਅੱਜ ਦੇ ਟਾਈਮ ਦੇ ਵਿੱਚ ਉਹ ਮੀਡੀਆ ਸਾਹਮਣੇ ਆਉਣ ਦਿੰਦੇ? ਨਾ ਕਲਸੀ ਨੂੰ ਆਉਣ ਦੇਣ, ਨਾ ਬਰਿੰਦਰ ਫੌਜੀ ਨੂੰ ਆਉਣ ਦੇਣ, ਨਾ ਰੌਂਕੇ ਨੂੰ ਬੋਲਣ ਦੇਣ। ਇਹ ਆ ਜਿਹੜੇ ਦੋ ਇਹਦੇ ਕੌਲੀ ਚੱਟ ਲੱਗੇ ਹੋਏ ਨੇ, ਇੱਕ ਦੌਲਤਪੁਰ ਵਾਲਾ ਹੋ ਗਿਆ ਤੇ ਦੂਜਾ ਹੋ ਗਿਆ ਆਪਣੇ ਮੰਤਰੀ ਬਾਜੇਕੇ ਵਾਲਾ। ਮੰਤਰੀ ਬਾਜੇਕੇ ਵਾਲੇ ਦੇ ਘਰ ਦੇ ਹਾਲਾਤ ਦੇਖ ਲਓ, ਜਿਹੜੇ ਉਹਦੇ ਪਿੰਡ ਦੇ ਲੋਕ ਨੇ ਨਾਲ ਦੇ, ਪੁੱਛੋ ਜਾ ਕੇ ਉਹਨਾਂ ਨੂੰ ਤੇ ਜਿੱਦਣ ਦਾ dibrugarh jail 'ਚ ਗਿਆ ਹੈ, ਉਹ ਤੋਂ ਪਹਿਲਾਂ ਦੇ ਹਾਲਾਤ ਦੱਸੋ ਦੇ ਘਰ ਦੇ ਕੀ ਸੀਗੇ ਤੇ ਕੌਣ ਉਹਨੂੰ ਪੈਸੇ ਦੇ ਰਿਹਾ, ਗੱਡੀਆਂ ਟਰੈਕਟਰ ਕਿੱਥੋਂ ਆਏ ਨੇ ਉਹ, ਤੇ ਕਿਹੜਾ ਜਿਹੜਾ ਕਦੇ ਮਜੀਠੀਏ ਦੇ ਬਿਆਨ ਦਵਾਤਾ, ਕਦੇ ਦੂਜੇ ਤੇ ਬਿਆਨ ਦਵਾਤਾ, ਕਦੇ ਚੀਜ਼ੇ ਦੇ ਬਿਆਨ ਦਵਾਤਾ, ਕਦੇ ਭਾਈ ਸਾਹਿਬ ਮੇਰੇ ਤੋਂ ਕੁੱਟ ਕੇ ਸਾਈਨ ਕਰਾਏ ਗਏ ਨੇ, ਕਿਉਂ ਉਹ ਤੋਂ ਕਹਾਇਆ ਜਾਂਦਾ? ਉਹ ਇਹੀ ਕੰਮ ਨੂੰ ਉਹਨੂੰ ਪੈਸੇ ਦਿੱਤੇ ਜਾਂਦੇ ਨੇ ਇਹ ਚੀਜ਼ ਦੇ। ਇਹ ਹੈ ਜੀ ਵਕੀਲ ਅਮਾਨ ਸਿੰਘ ਖਾਰੇ ਤੇ ਹਰਪਾਲ ਸਿੰਘ ਖਾਰੇ ਦੀ ਸੱਚਾਈ। ਇਹ ਹੁਣ ਪ੍ਰੂਫ ਮੈਂ ਲਾਈਵ ਕੱਟਣ ਤੋਂ ਬਾਅਦ ਮੈਂ ਤਿੰਨੇ ਸਕਰੀਨਸ਼ਾਟ ਚਾੜੂੰਗਾ। ਜੱਜ ਨੇ ਕੀ ਕੁਛ ਕਿਹਾ ਉਹ ਵੀ ਪੜ੍ਹ ਲਿਓ, ਜੱਜ ਇਹਨੇ ਕੀ ਪਟੀਸ਼ਨ ਪਾਈ ਸੀ ਉਹ ਵੀ ਪੜ੍ਹ ਲਿਓ, ਅੰਗਰੇਜ਼ੀ ਦੇ ਵਿੱਚ ਆ। ਜਿਹੜੇ ਜਿਹੜੇ ਵੀਰਾਂ ਨੂੰ ਨਹੀਂ ਸਮਝ ਆਉਂਦੀ ਨਾ, ਮੈਂ ਤੁਹਾਨੂੰ ਇੱਕ ਸੌਖਾ ਤਰੀਕਾ ਦੱਸਦਾ। ਜੇ ਕੋਈ ਵੀ ਤੁਹਾਨੂੰ ਡਾਕੂਮੈਂਟ ਅੰਗਰੇਜ਼ੀ ਚ ਆਉਂਦਾ ਨਾ, ਉਹਨੂੰ ਸਾਰੇ ਨੂੰ ਕਾਪੀ ਕਰਕੇ ਨਾ ਉਹਨੂੰ ਲਿਜਾ ਕੇ ਗੂਗਲ ਤੇ ਟ੍ਰਾਂਸਫਰ ਕਰਕੇ ਪੇਸਟ ਕਰਕੇ ਨਾ ਉਹ ਚੀਜ਼ ਦੇ ਵਿੱਚ ਉਹਨੂੰ ਪੰਜਾਬੀ ਚ ਟ੍ਰਾਂਸਲੇਟ ਕਰਕੇ ਪੜ੍ਹਿਆ ਕਰੋ, ਜਿਹੜੇ ਵੀਰਾਂ ਨੂੰ ਨਹੀਂ ਸਮਝ ਆਉਂਦੀ। ਬਾਕੀ ਤੁਸੀਂ ਇੰਟੈਲੀਜੈਂਟ ਹੋ, ਚੰਗੀ ਤਰੀਕੇ ਨਾਲ ਸਮਝ ਲੈਂਦੇ ਨੇ। ਕਮੈਂਟਾਂ ਦੇ ਮੈਂ ਇਸ ਕਰਕੇ ਮੈਂ ਜਵਾਬ ਕਈ ਵਾਰ ਨਹੀਂ ਦਿੰਦਾ ਹੁੰਦਾ, ਕਿਉਂਕਿ ਇਹ ਜਿਹੜੇ ਮੁੱਦੇ ਤੇ ਆਪਾਂ ਰਹਿਣੇ ਹੁੰਦੇ ਆ ਨਾ, ਫਿਰ ਉਹ ਥੋੜ੍ਹਾ ਜਿਹਾ ਮੁੱਦਾ ਭਟਕ ਜਾਂਦਾ। ਸੁਣ ਲਿਆ ਕਰੋ ਕਮੈਂਟ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਨਾ ਕਰੋ, ਕਮੈਂਟ ਕਰੋ ਜ਼ਰੂਰ। ਤੇ ਜਿਹੜੀ ਜਿਹੜੀ ਚੀਜ਼ ਬੋਲਣ ਵਾਲੀ ਹੁੰਦੀ ਆ, ਤੁਸੀਂ ਮੈਂ ਲਾਈਵ ਕੱਟਣ ਤੋਂ ਬਾਅਦ ਮੈਂ ਤੁਹਾਨੂੰ ਆਟੋਮੈਟਿਕ ਉਹਦਾ ਰਿਪਲਾਈ ਕਰ ਦਿਆ ਕਰਨਾ। ਸੋ ਇਹ ਸੀਗੀ ਇਹਨਾਂ ਦੀ ਸੱਚਾਈ। ਇਹ ਵਕੀਲਾਂ ਨੂੰ ਬਦਲੋ ਜੇ ਅੰਮ੍ਰਿਤਪਾਲ ਨੂੰ ਬਾਹਰ ਕਢਾਉਣਾ, ਬਾਕੀ ਚਾਲੀ ਸਿੰਘਾਂ ਨੂੰ ਬਾਹਰ ਕਢਾਉਣਾ ਨਹੀਂ। ਇਹਨਾਂ ਨੇ ਅੰਮ੍ਰਿਤਪਾਲ ਤਾਂ ਪੱਕਾ ਫਿਕਸ ਅੰਦਰ ਕਰਤਾ ਕਰਤਾ ਤੇ ਨਾਲ ਦੇ ਜਿਹੜੇ ਚਾਲੀ ਨੇ ਉਹ ਵੀ ਪੱਕੇ ਅੰਦਰ ਫਿਕਸ ਨੇ, ਕਿਉਂਕਿ ਜਿਹੜੇ ਆਪਣੇ ਪੁਰਾਣੇ ਬੰਦੀ ਸਿੰਘ ਨੇ ਪੱਚੀ ਤੀਹ ਸਾਲਾਂ ਦੇ, ਉਹ ਹੁਣ ਬਜ਼ੁਰਗ ਹੋ ਚੁੱਕੇ ਨੇ, ਉਹ ਸਦਾ ਬਹਾਰ ਨਹੀਂ ਰਹਿਣੇ। ਉਹ ਗਾਹਾਂ ਜਾ ਕੇ ਦਸ ਸਾਲ ਪੰਜ ਸਾਲਾਂ 'ਚ ਹੋਰ ਜਾਣਗੇ, ਚਲੋ ਲੰਬੀ ਉਮਰ ਕਰਨ ਰੱਬ, ਉਹਨਾਂ ਨੇ ਇੱਕ ਨਾ ਇੱਕ ਦਿਨ ਉਹਨਾਂ ਨੇ ਚੱਲ ਜਾਣਾ। ਇਹਨਾਂ ਨੂੰ ਇਹਨਾਂ ਨੇ ਨਵੇਂ ਬੰਦੇ ਕਿਉਂ ਉੱਥੇ ਕੀਤੇ ਨੇ ਤਾਂ ਜੋ ਲੰਬੀ ਪੋਲਿਟਿਕਸ ਚੱਲੇ ਪੰਜਾਬ ਦੇ ਵਿੱਚ ਨਵੇਂ ਬੰਦੀ ਸਿੰਘਾਂ ਦੀ। ਸੋ ਇੱਥੋਂ ਇਹ ਗੱਲ ਸਮਝੋ, ਜਿਹੜੇ ਵਾਲੇ ਬੰਦੇ ਨੇ ਦਿਮਾਗ 'ਚ ਗੱਲਾਂ ਪੈਂਦੀਆਂ ਨੇ ਤੇ ਤਾਂ ਠੀਕ ਆ। ਜਿਹੜੇ ਬਲੌਗਰ ਨੇ ਆ ਦੋ ਤਿੰਨ ਨੇ ਕੱਲ੍ਹ ਇੱਕ ਕਰਨ ਲੱਗਿਆ ਸੀਗਾ ਮੈਨੂੰ, ਭਾਈ ਤੂੰ ਰਹਿਣ ਦੇ, ਛੱਡ ਦੇ, ਆਹ ਕੁਛ ਹੋ ਜੂ, ਇਹ ਕੁਛ ਹੋ ਜੂ। ਜੇ ਕੁਛ ਹੋਣਾ ਹੁੰਦਾ ਫਿਰ ਅਸੀਂ ਆਹ ਲਾਈਨ ਦੇ ਵਿੱਚ ਆਉਣਾ ਹੀ ਨਹੀਂ ਸੀਗਾ। ਜਿੱਥੇ ਤੱਕ ਡਰ ਦੀ ਗੱਲ ਰਹੀ ਆ, ਡਰ ਤਾਂ ਜਿਵੇਂ ਕਹਿੰਦੇ ਪੰਜਾਬੀ ਦੇ ਵਿੱਚ ਨਾ, ਹੁਣ ਤਾਂ ਮੈਂ ਚਲੋ ਕਹਿਣਾ ਨਹੀਂ ਚਾਹੁੰਦਾ ਇੱਥੇ, ਜੇ ਡਰ ਹੁੰਦਾ ਨਾ ਤਾਂ ਆਹ ਕੰਮ ਹੀ ਨਹੀਂ ਕਰਨਾ ਸੀ ਇਸ ਨੂੰ, ਤਾਂ ਇਹ ਤੋਂ ਬੜੀ ਤਾਂ ਕੋਈ ਗੱਲ ਹੈ ਨਹੀਂ। ਸੋ ਮੈਂ ਰਿਪੀਟ ਕਰ ਦੇਵਾਂ ਗੱਲ ਇਹ, ਅੱਜ ਦੀ ਆਪਣੀ ਇਹ ਲਾਸਟ ਲਾਈਵ ਆ। ਦੁਪਹਿਰ ਤੋਂ ਬਾਅਦ ਕੋਸ਼ਿਸ਼ ਕਰਾਂਗੇ ਇੱਕ ਹੋਰ ਲਾਈਵ ਬਣਾਵਾਂਗੇ, ਉਹਦੇ ਵਿੱਚ ਉਹ ਗੱਲ ਰੱਖਾਂਗੇ ਆਪਾਂ ਜਿਹੜੀਆਂ ਗੱਲਾਂ ਅੱਜ ਦੇ ਟਾਈਮ 'ਚ ਚੱਲਦੀਆਂ ਨੇ, ਵੀ ਕਿਉਂ ਇਹਦੇ ਮਾਤਾ ਦਾ ਬਿਆਨ ਵੀ ਆਪਾਂ ਨੇ ਚੱਕ ਲਿਆਂਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਏਅਰਪੋਰਟ ਦੇ ਉੱਤੇ ਜਿਹੜੀ ਰੋਕੀ ਗਈ ਸੀ ਨਾ, ਉਹ ਕਹਿੰਦੀ ਮੇਰੇ ਤੋਂ ਤਾਂ ਕੋਈ ਪਰਚਾ ਹੀ ਨਹੀਂ ਹੈਗਾ, ਪਰ ਉੱਤੇ ਪਰਚਾ ਹੈਗਾ, ਉਹ ਆਪਣੇ ਕੋਲ ਪਹੁੰਚ ਗਿਆ ਤੇ ਉਹਦੀ ਵੀ ਆਪਾਂ ਗੱਲਬਾਤ ਕਰਾਂਗੇ ਜ਼ਰੂਰ।